shiromani akali dal ਸੁਧਾਰ ਲਹਿਰ ਦੇ ਜੋ ਅਕਾਲੀ ਦਲ ਦੇ ਲੀਡਰ ਨੇ, ਉਹ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ, ਕਿਉਂਕਿ Sri Akal Takht Sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਅਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਦੋਂ ਸਜ਼ਾ ਸੁਣਾਈ ਗਈ ਸੀ, ਉਸ ਤੋਂ ਬਾਅਦ ਕਿਹਾ ਗਿਆ ਸੀਗਾ ਕਿ ਜਦੋਂ ਸਜ਼ਾ ਪੂਰੀ ਹੋਵੇ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ Sri Akal Takht Sahib ਤੇ ਪੇਸ਼ ਹੋਇਆ ਜਾਵੇ। ਤੁਸੀਂ ਦੇਖ ਸਕਦੇ ਹੋ ਬੀਬੀ ਜਗੀਰ ਕੌਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, Prem Singh Chandumajra ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਤਾਂ ਜੋ ਕਿ ਆਪਣੀ ਜਿਹੜੀ ਸਜ਼ਾ ਜਿਹੜੀ ਹੈ ਪੂਰੀ ਕੀਤੀ ਜਾ ਸਕੇ। ਤੇ ਕੀਤੀ ਜਾਣ ਤੋਂ ਬਾਅਦ ਸੁਰਜੀਤ ਸਿੰਘ ਰੱਖੜਾ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਜੋ ਲਗਾਤਾਰ ਹੀ ਕਿਹਾ ਜਾ ਰਿਹਾ ਸੀਗਾ ਕਿ ਸ਼੍ਰੀ ਜਦੋਂ ਇਹ ਸਜ਼ਾ ਪੂਰੀ ਹੋਵੇ ਤਾਂ ਉਸ ਤੋਂ ਬਾਅਦ ਜਿਹੜਾ ਸੀਗਾ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਕਰਵਾਈ ਜਾਵੇ, ਲੇਕਿਨ ਅੱਜ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜੋ ਹੈ ਇੱਕ ਵਾਰ ਫਿਰ ਤੋਂ ਜਿਹੜੀ ਇੱਕ ਮੀਟਿੰਗ ਕੀਤੀ ਜਾਵੇਗੀ ਅਤੇ ਅਕਾਲੀ ਦਲ ਸੁਧਾਰ ਲਹਿਰ ਨੂੰ ਜਿਹੜਾ ਵਾਈਂਡ ਅਪ ਜਿਹੜਾ ਹੈ ਉਹ ਕੀਤਾ ਜਾਏਗਾ। Prem Singh Chandumajra ਜੀ, ਚੰਦੂਮਾਜਰਾ ਸਾਹਿਬ, ਅੱਜ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸੇਵਾ ਪੂਰੀ ਕਰਨ ਤੋਂ ਬਾਅਦ?
ਅੱਜ ਦਰਬਾਰ ਸਾਹਿਬ ਅਸੀਂ ਸੇਵਾ ਪੂਰੀ ਕਰਕੇ ਆਏ। ਜੋ ਸੇਵਾ ਸਾਨੂੰ ਜਥੇਦਾਰ ਸਾਹਿਬਾਨਾਂ ਨੇ ਲਾਈ ਸੀ ਦੋ ਦਸੰਬਰ ਨੂੰ, ਉਹ ਅਸੀਂ ਪੂਰੀ ਕਰ ਸਕੇ ਹਾਂ ਔਰ ਪੂਰੀ ਕਰਕੇ ਖਿਮਾ ਜਾਚਕਾ ਦੀ ਜੋ ਹੈ ਉਹਨਾਂ ਤੋਂ ਅ, ਅਰਦਾਸ ਕਰਾਈ ਹੈ ਔਰ ਮਨ ਨੂੰ ਸਕੂਨ ਆਇਆ, ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਮੇਂ ਦੇ ਵਿੱਚ ਜਾਣੇ ਅਣਜਾਣੇ ਪਾਰਟੀ 'ਚ ਕੰਮ ਕਰਦਿਆਂ, ਸਮਾਜ ਦੀ ਸੇਵਾ ਕਰਦਿਆਂ ਜੋ ਵੀ ਕਿਤੇ ਗਲਤੀਆਂ ਹੋਈਆਂ, ਗੁਰੂ ਅੱਗੇ ਅਰਦਾਸ ਕਰਕੇ ਉਹ ਖਿਮਾ ਜਾਚਕਾ ਦੀ ਅਰਦਾਸ ਕੀਤੀ ਹੈ।
ਚੰਦੂਮਾਜਰਾ ਸਾਹਿਬ, ਅੱਜ ਜਿਹੜੇ ਕਹਿੰਦੇ ਨੇ ਕਿ ਅਕਾਲੀ ਦਲ ਸੁਧਾਰ ਲਹਿਰ ਜਾਂ ਵਾਈਂਡ ਅਪ ਕੀਤਾ ਜਾ ਰਿਹਾ, ਕੀ ਇਹ ਸੱਚਾਈ ਹੈ ਜੀ ਇਸ ਚੀਜ਼ ਨੂੰ?
ਦੇਖੋ, ਅ, ਜਥੇਦਾਰ ਸਾਹਿਬਾਨਾਂ ਨੇ ਫਰਮਾਨ ਜਾਰੀ ਕੀਤਾ ਸੀ ਕਿ ਆਪਣੇ ਆਪਣੇ ਜਿਹੜੇ ਜ- ਹੈਗੇ ਨੇ ਅ, ਅਲੱਗ-ਅਲੱਗ ਧੜੇ ਬਣਾਏ, ਉਹਨਾਂ ਨੂੰ ਸਮੇਟ ਕੇ ਇਕੱਠੇ ਹੋ ਕੇ ਮਤਲਬ ਅ, ਚੱਲੋ। ਉਹਦੇ ਲਈ ਇੱਕ ਕਮੇਟੀ ਬਣਾਈ ਆ ਔਰ ਉਹ ਕਮੇਟੀ ਨੂੰ ਉਪਦੇਸ਼ ਦਿੱਤਾ ਵੀ ਤੁਸੀਂ ਅ, ਭਰਤੀ ਕਰੋ, ਭਰਤੀ ਕਰਕੇ ਅ, ਮਤਲਬ ਪੁਰਾਤਨ ਰਹੁ ਰੀਤਾਂ ਤੇ ਸਿਧਾਂਤਾਂ ਤੇ ਅਕਾਲੀ ਦਲ ਨੂੰ ਬਣਾਓ।
ਤੁਹਾਡੇ ਵੱਲੋਂ ਤੇ ਹਾਂ ਪੱਖੀ ਹੁੰਗਾਰਾ, ਦੂਸਰੇ ਬੰਨਿਓ ਨਹੀਂ ਨਜ਼ਰ ਆ ਰਿਹਾ ਜੀ ਕਿਸੇ ਤਰੀਕੇ ਦਾ।
ਮੇਰਾ ਖਿਆਲ ਹੈ ਜਥੇਦਾਰ ਸਾਹਿਬਾਨਾਂ ਦਾ ਆਦੇਸ਼ ਤਾਂ ਸਾਰੇ ਮੰਨਣਗੇ, ਉਹ ਵੀ ਮੰਨਣਗੇ। ਮੈਨੂੰ ਨਹੀਂ ਲੱਗਦਾ ਕੋਈ।
ਕਿਉਂਕਿ ਅਸਤੀਫਿਆਂ ਦਾ ਕਿਹਾ ਗਿਆ ਸੀਗਾ ਅਸਤੀਫੇ ਪ੍ਰਵਾਨ ਕੀਤੇ ਜਾਣ, ਹਜੇ ਤੱਕ ਅਸਤੀਫੇ ਵੀ ਪ੍ਰਵਾਨ ਨਹੀਂ ਹੋਏ ਜੀ।
ਅਸਤੀਫੇ ਪ੍ਰਵਾਨ ਅਜੇ ਅ, ਉਹਨਾਂ ਨੇ ਨਹੀਂ ਕੀਤੇ, ਇਹ ਤਾਂ ਚਰਚਾ ਜ਼ਰੂਰ ਹੈ ਇਸ ਗੱਲ ਦੀ। ਔਰ ਕੀ ਉਹਨਾਂ ਨੇ ਅ, ਤਰਕ ਦਿੱਤਾ ਅਸਤੀਫੇ ਮਨਜ਼ੂਰ ਨਾ ਕਰਨ ਦਾ, ਜੇ ਕੋਈ ਸਮਾਂ ਲਿਆ ਜਥੇਦਾਰ ਸਾਹਿਬਾਨਾਂ ਨੇ, ਅਖਬਾਰਾਂ 'ਚ ਹੀ ਪੜ੍ਹਿਆ, ਮੀਡੀਆ 'ਚ ਵੀ ਸਮਾਂ ਦਿੱਤਾ, ਤੇ ਉਹ ਤਾਂ ਜਥੇਦਾਰ ਸਾਹਿਬਾਨ ਹੀ ਦੱਸ ਸਕਦੇ ਨੇ ਕਿ ਕੀ ਸਮਾਂ ਲੈਣ ਦਾ ਤਰਕ ਉਹਨਾਂ ਨੇ ਦਿੱਤਾ ਤੇ ਅੱਗੇ ਨੂੰ ਉਹਨਾਂ ਨੇ ਕੀ ਉਹਦੀ ਬਣਾਇਆ ਪ੍ਰੋਗਰਾਮ, ਉਹ ਜਥੇਦਾਰ ਸਾਹਿਬਾਨ ਹੀ ਦੱਸਣਗੇ।
ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਤੋਂ ਪ੍ਰਧਾਨ ਬਣਾਉਣ ਦੀ ਚਰਚਾ ਵੀ ਬਣ ਚੱਲ ਰਹੀ ਹੈ, ਕੀ ਹੇਠਾਂ ਕੰਮ ਕੀਤਾ ਜਾ ਸਕਦਾ
ਇਹ ਤਾਂ ਇਹ ਤਾਂ ਜੋ ਜਥੇਦਾਰ ਸਾਹਿਬਾਨ ਦਾ ਫਰਮਾਨ ਆ, ਅਸੀਂ ਤਾਂ ਉਹਨੂੰ ਲਾਗੂ ਕਰਨਾ।
ਜੀ?
ਉਹ ਕੀ ਆ ਉਹਦਾ ਆਦੇਸ਼ ਆ, ਇਹ ਜਿਹੜੀ ਉਹ ਕਮੇਟੀ ਬਣਾਈ ਆ, ਉਹ ਕਮੇਟੀ ਨੂੰ ਹੀ ਉਹਨਾਂ ਨੇ ਮੇਰਾ ਖਿਆਲ ਅਧਿਕਾਰ ਦਿੱਤੇ ਨੇ ਕਿ ਕਿਹੜਾ ਬੰਦਾ ਮੈਂਬਰ ਬਣ ਸਕਦਾ, ਕਿਹੜਾ ਬੰਦਾ ਅਗਵਾਈ ਕਰ ਸਕਦਾ, ਤੇ ਉਹੀ ਫੈਸਲਾ ਕਰਨਗੇ।
ਕਿੰਨੇ ਵਜੇ ਮੀਟਿੰਗ ਸ਼ੁਰੂ ਹੋਏਗੀ ਤੇ ਕਦੋਂ ਤੱਕ ਜੀ ਇਸ ਹੋ ਜਾਏਗੀ ਜੀ?
ਗਿਆਰਾਂ ਵਜੇ ਸ਼ੁਰੂ ਹੋਣ ਲੱਗੀ ਆ।
ਠੀਕ ਹੈ ਜੀ, ਇਸ ਤੋਂ ਬਾਅਦ ਬਿਲਕੁਲ ਬਿਲਕੁਲ, ਇਹ ਫੈਸਲਾ ਜਿਹੜਾ ਹੈ ਉਹ ਜ਼ਰੂਰ ਲਿੱਤਾ ਜਾ ਸਕਦਾ ਹੈ ਕਿ ਜੋ ਅ, ਅਕਾਲੀ ਦਲ ਸੁਧਾਰ ਲਹਿਰ ਜਿਹੜੀ ਸੀਗੀ ਉਹ ਸ਼ੁਰੂਆਤ ਕੀਤੀ ਗਈ ਸੀ, ਉਸ ਨੂੰ ਜਿਹੜਾ ਹੈ ਹੁਣ ਜਥੇਦਾਰ Sri Akal Takht Sahib ਵੱਲੋਂ ਜੋ ਫੈਸਲਾ ਲਿੱਤਾ ਗਿਆ ਸੀਗਾ ਕਿ ਇਸ ਨੂੰ ਵਾਈਂਡ ਅਪ ਜਿਹੜਾ ਹੈ ਉਹ ਕੀਤਾ ਜਾ ਸਕੇ।
ਹਾਂ, ਹਾਂ।
ਹਾਂ, ਲੇਕਿਨ ਜੇਕਰ ਗੱਲ ਕੀਤੀ ਜਾਵੇ ਤਾਂ ਸ- ਜੋ ਅ, ਅਕਾਲੀ ਦਲ ਸੁਧਾਰ ਲਹਿਰ ਹੈ, ਉਹਨਾਂ ਵੱਲੋਂ ਲਗਾਤਾਰ ਹੀ ਇਹ ਵੀ ਗੱਲ ਕਹੀ ਜਾ ਰਹੀ ਕਿ ਉਹਨਾਂ ਵੱਲੋਂ ਸਜ਼ਾ ਪੂਰੀ ਕਰਨ ਤੋਂ ਬਾਅਦ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਗੁਰੂ ਦੇ ਭੈ ਦੇ ਵਿੱਚ ਰਹਿ ਕੇ ਜਿਹੜੀ ਹੈ ਜੋ Sri Akal Takht Sahib ਵੱਲੋਂ ਫੈਸਲਾ ਲਿੱਤਾ ਗਿਆ ਹੈ ਉਸ ਨੂੰ ਪੂਰਾ ਜਿਹੜਾ ਹੈ ਉਹ ਕੀਤਾ ਜਾਵੇਗਾ ਤੇ ਅੱਜ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ ਪੂਰੀ ਤਰ੍ਹਾਂ ਵਾਈਂਡ ਅਪ ਜਿਹੜੀ ਹੈ ਉਹ ਕਰ ਦਿੱਤੀ ਜਾਵੇਗੀ। ਹਾਲਾਂਕਿ ਉਹਨਾਂ ਕੋਲ ਸੁਖਬੀਰ ਸਿੰਘ ਬਾਦਲ ਬਾਰੇ ਜੋ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਇਹ ਸੁਖ- ਜੋ ਜਥੇਦਾਰ Sri Akal Takht Sahib ਨੇ ਉਹੀ ਇੱਥੇ ਫੈਸਲਾ ਲੈ ਸਕਣਗੇ ਕਿ ਕਿਸ ਨੂੰ ਇਸ ਦੀ ਅਕਾਲੀ ਦਲ ਦੀ ਜਿਹੜੀ ਹੈ ਅਗਵਾਈ ਜਿਹੜੀ ਹੈ ਕੀਤੀ ਜਾਂਦੀ ਹੈ, ਲੇਕਿਨ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਨੂੰ ਪੂਰੀ ਤਰ੍ਹਾਂ ਨਾਲ ਸਮਰਪਿਤ ਹੈ। ਕੈਮਰਾ ਪਰਸਨ ਵੰਜਨਾ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।